ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਡੇਲੀ ਕਨਵਰਸੇਸ਼ਨ, ਭਾਵ ਰੋਜ਼ਾਨਾ ਜੀਵਨ ਵਿੱਚ ਹੋਣ ਵਾਲੀ ਗੱਲਬਾਤ। ਸੋ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ, ਮੈਂ ਤੈਨੂੰ ਕਦੇ ਕੁਝ ਨਹੀਂ ਕਿਹਾ। I never said anything to you. ਕਮਰੇ ਵਿੱਚ ਕੋਈ ਨਹੀਂ ਹੈ। There is nobody in the room. ਕਈ ਵਾਰ ਕੀ ਹੁੰਦਾ ਜੀ, ਆਪਾਂ ਨੂੰ ਕੋਈ ਪੁੱਛਦਾ ਕੀ ਕਮਰੇ 'ਚ ਕੋਈ ਹੈ? Is there anybody in the room? ਮੈਂ ਇੱਕ ਵਾਰ ਉੱਥੇ ਗਿਆ ਸੀ। I had been there once. ਮੈਂ ਬਹੁਤ ਬਿਹਤਰ ਮਹਿਸੂਸ ਕਰ ਰਿਹਾ ਜਾਂ ਮੈਂ ਬਹੁਤ ਚੰਗਾ ਮਹਿਸੂਸ ਕਰ ਰਿਹਾ। I feel much better. ਜੋ ਮਰਜ਼ੀ ਕਹੋ। Do whatever you want. ਜਿਹੜੀ ਤੇਰੀ ਮਰਜ਼ੀ ਹੈ, ਜੋ ਤੂੰ ਕਹਿਣਾ ਚਾਹੁੰਦਾ ਕਹਿ ਸਕਦਾ ਹੈ। Do whatever you want. ਤੁਹਾਨੂੰ ਆਉਣਾ ਪਵੇਗਾ। ਕਈ ਵਾਰ ਆਪਾਂ ਕਿਸੇ ਨੂੰ ਕੋਈ ਜ਼ੋਰ ਪਾ ਕੇ ਕੋਈ ਗੱਲ ਕਹਿੰਦੇ ਆ। You will have to come. ਤੁਹਾਨੂੰ ਆਉਣਾ ਪਵੇਗਾ। ਤੇ ਲਾਸਟ ਹੈ ਜੀ ਆਪਣੇ ਕੋਲੇ, ਉਸ ਨੂੰ ਦੇਖਣ ਦਿਓ। He will have to see. ਉਸ ਨੂੰ ਦੇਖਣ ਦਿਓ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਨਾਲ ਵੀ ਸਾਂਝੀ ਕਰਿਓ ਤੇ ਹਰ ਦਿਨ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।